ਹਿੰਦੁਸਤਾਨ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਅਸੀਂ ਝੰਡਾ ਕਿਹੜੀ ਜਗ੍ਹਾ ਤੇ ਲਾਉਣਾ, ਉਹ ਲੈ ਕੇ ਸੱਟ ਦਿੰਦੇ ਆ। ਪਹਿਲਾਂ ਤਾਂ ਆਪਾਂ ਹੀ ਬੇਵਕੂਫ ਹਾਂ ਜਿਹੜੇ ਝੰਡੇ ਲੈ ਕੇ ਵੇਚਦੇ ਆ। ਜੇ ਆਪਾਂ ਸਮਝਾ ਨਹੀਂ ਸਕਦੇ ਤੇ ਆਪਾਂ ਬੇਅਦਬੀ ਕਿਉਂ ਕਰਨ ਲਈ ਲੈ ਸਕਦੇ ਹਾਂ?
ਆਹ ਤਾਂ ਤੁਸੀਂ ਆਪੇ ਦੇਖੋ ਵੀ ਤਿਰੰਗਾ ਕਿਤੇ ਲੰਬਾ ਲੇਟਾ ਨਜ਼ਰ ਆਇਆ? ਤਿਰੰਗਾ ਜਿਹਦੇ ਹੱਥ 'ਚ ਹੁੰਦਾ, ਸਿੱਧਾ ਹੀ ਹੁੰਦਾ ਹੈ। ਜਿੱਥੇ ਲਹਿਰਾਇਆ ਜਾਂਦਾ, ਸਿੱਧਾ ਹੀ ਲਹਿਰਾਇਆ ਜਾਂਦਾ ਹੈ। ਸਾਡੇ ਹਿੰਦੁਸਤਾਨ ਦੀ ਸ਼ਾਨ ਹੈ ਇਹ ਤਿਰੰਗਾ। ਇਹਦੇ ਪਿੱਛੇ ਹੀ ਲੜਾਈਆਂ ਹੋ ਜਾਂਦੀਆਂ ਨੇ।
ਜੇ ਤੁਸੀਂ ਆਪਣੇ ਘਰੇ ਝੰਡਾ ਲਾਉਂਦੇ, ਝੰਡਾ ਥੱਲੇ ਅੱਗੇ ਝੰਡਾ ਘਰ ਦੇ ਚੱਕਦੇ ਤਾਂ ਹੈ ਨਹੀਂ ਗੇ।
ਯਾਰ, ਮੇਰੀ ਇੱਕ ਵੀ ਗਲਤ ਕਮੈਂਟ ਗਲਤ ਆ ਜਾਏ ਨਾ, ਤੂੰ ਮੈਨੂੰ ਜਿੱਥੇ ਮਰਜ਼ੀ ਖੜਾ ਕਰ ਲਈ, ਇੱਕ ਵੀ ਗੱਲ ਦੇ। ਤਿਰੰਗੇ ਦਾ ਮੁੱਲ 20 ਰੁਪਏ ਹੈ, 20 ਰੁਪਏ ਤਾਂ ਨਹੀਂ ਹੈਗਾ ਤਿਰੰਗੇ ਦਾ ਮੁੱਲ, ਨਾ 50 ਰੁਪਏ ਹੈ। ਜੇ ਅਗਰ 1000 ਰੁਪਏ 'ਚ ਵੀ ਤਿਰੰਗਾ ਵੇਚਦੇ ਆ, ਤਿਰੰਗੇ ਦਾ ਮੁੱਲ 1000 ਰੁਪਏ ਵੀ ਨਹੀਂ ਹੈ। ਆਹ ਤਾਂ ਅਨਮੋਲ ਹੈ। ਆਹ ਜਿਹੜੇ ਤਿਰੰਗੇ ਲੱਗੇ ਹੋਏ ਨਾ, ਤੁਹਾਨੂੰ ਆ 4 ਦਿਨ ਬਾਅਦ ਸਾਰੇ ਰੂੜੀਆਂ ਤੇ ਮਿਲਣਗੇ, ਲੋਕਾਂ ਦੇ ਘਰਾਂ 'ਚ ਮਿਲਣਗੇ। ਲੋਕ ਇਹਨਾਂ ਨਾਲ ਸਾਈਕਲ ਸਾਫ਼ ਕਰਦੇ ਨੇ। ਇੱਕ ਤਾਂ ਵੀ ਜ਼ਮੀਰ ਆ ਨਹੀਂ ਕਹਿੰਦਾ ਵੀ ਅਸੀਂ ਯਾਰ ਇਹਨੂੰ ਤਿਰੰਗੇ ਨੂੰ ਸਿੱਧਾ ਕਰਨ ਵਾਸਤੇ ਕਹਿ ਦਈਏ। ਆਹ ਦੇਖ ਲਓ, ਟੋਪੀਆਂ ਬਣਾ ਬਣਾ ਪਾਈਆਂ ਹੋਈਆਂ ਤਿਰੰਗੇ ਦੀਆਂ। ਇਹ ਗਲਤ ਹੈ ਬਹੁਤ, ਆਹ ਨਹੀਂ ਹੋਣਾ ਚਾਹੀਦਾ।
ਮੇਰੇ ਨਾਲ ਇੱਕ ਰਿਟਾਇਰਡ ਫੌਜੀ ਜੁੜਨ ਜਾ ਰਹੇ ਨੇ, ਪ੍ਰਵਿੰਦਰ ਸਿੰਘ ਖਾਲਸਾ ਜੀ, ਔਰ ਇਹਨਾਂ ਤੋਂ ਵਧੀਆ ਆਜ਼ਾਦੀ ਦੇ ਦਿਹਾੜੇ ਬਾਰੇ ਹੋਰ ਕੌਣ ਦੱਸ ਸਕਦਾ ਹੈ? ਦੇਸ਼ ਬੇਸ਼ੱਕ ਆਜ਼ਾਦ ਹੋ ਚੁੱਕਾ ਹੈ, ਲੇਕਿਨ ਇਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਫੌਜੀ ਵੀਰ ਅੱਜ ਵੀ ਸਰਹੱਦਾਂ ਦੇ ਉੱਤੇ ਡਟ ਕੇ ਨਿਡਰ ਖੜੇ ਨੇ। ਵੀਰਾ ਜੀ, ਸਤਿ ਸ਼੍ਰੀ ਅਕਾਲ। ਅੱਛਾ, 15 ਅਗਸਤ ਹਰ ਸਾਲ ਮਨਾ ਲੈਂਦੇ ਆ, ਪਰ ਆਜ਼ਾਦੀ ਦਾ ਅਸਲੀ ਮਤਲਬ ਸਮਝ ਆਇਆ ਸਾਨੂੰ ਅੱਜ?
ਤੁਸੀਂ ਇੱਕ ਗੱਲ ਦੇਖੋ, ਜਦ ਹਿੰਦੁਸਤਾਨ ਦੇ ਅੰਦਰ ਜਦ ਕੋਈ ਬੰਦਾ ਮਰਦਾ ਹੈ ਨਾ, ਉਹਨੂੰ ਬੰਦਾ ਅਰਥੀ ਤੇ ਸਜਾ ਕੇ ਲੈ ਕੇ ਜਾਂਦਾ ਹੈ, ਵੀ ਕਿਹੜੇ ਭਾਵ ਨਾਲ ਲੈ ਕੇ ਜਾ ਰਿਹਾ ਬੰਦਾ ਉਹਨੂੰ, ਉਹਦਾ ਪਰਿਵਾਰ ਨਾਲ ਹੁੰਦਾ ਹੈ ਵੀ ਉਹਨੂੰ ਅਰਥੀ ਤੇ ਸਜਾ ਕੇ ਲਿਜਾਇਆ ਜਾ ਰਿਹਾ ਬੰਦੇ ਨੂੰ, ਠੀਕ ਹੈ। ਲੇਕਿਨ ਜਦ ਇੱਕ ਦੇਸ਼ ਦਾ ਜਵਾਨ ਮਰਦਾ ਹੈ ਨਾ, ਉਹਨੂੰ ਤਿਰੰਗੇ 'ਚ ਲਪੇਟ ਕੇ ਆਇਆ ਜਾਂਦਾ ਹੈ। ਤੁਸੀਂ ਕਿਸੇ ਨੂੰ ਹਿੰਦੁਸਤਾਨ ਦੇ ਅੰਦਰ ਕਿਸੇ ਪੁਲਿਸ ਵਾਲੇ ਨੂੰ ਮਰੇ ਹੋਏ ਨੂੰ ਤਿਰੰਗੇ 'ਚ ਦੇਖਿਆ? ਨਹੀਂ ਦੇਖਿਆ। ਆਹ ਬੰਦੇ ਜਿਹੜੇ ਤਿਰੰਗੇ ਵੇਚਦੇ ਨੇ ਰੋਡ ਤੇ, ਆਹ ਗੈਰ ਕਾਨੂੰਨੀ ਹੈ। ਆਹ ਸਾਰੇ ਤਿਰੰਗੇ ਬੰਦ ਹੋ ਜਾਣੇ ਚਾਹੀਦੇ ਆ, ਠੀਕ ਹੈ। ਸਾਡੇ ਇੱਕ
ਗੈਰ ਕਾਨੂੰਨੀ ਕਿਉਂ ਮੰਨਦੇ ਹੋ ਇਹਨੂੰ? ਗੈਰ
ਗੈਰ ਕਾਨੂੰਨੀ ਇਸ ਕਰਕੇ ਮੰਨਦੇ ਆ ਕਿ ਸਾਡੇ ਹਿੰਦੁਸਤਾਨ ਦੀ ਸ਼ਾਨ ਹੈ ਇਹ ਤਿਰੰਗਾ। ਇਹਦੇ ਪਿੱਛੇ ਹੀ ਲੜਾਈਆਂ ਹੋ ਜਾਂਦੀਆਂ ਨੇ। ਅੱਜ ਜੇ ਸਰਹੱਦ ਤੋਂ ਤਿਰੰਗਾ ਹਟ ਜਾਵੇ ਨਾ, ਜਾਂ ਆਰਮੀ ਹਟ ਜੇ, ਤਾਂ 15 ਮਿੰਟ ਦੇ ਅੰਦਰ ਹੀ ਪਾਕਿਸਤਾਨ ਹਿੰਦੁਸਤਾਨ ਦੇ ਅੰਦਰ ਕਬਜ਼ਾ ਕਰ ਲੂਗਾ।
ਠੀਕ ਹੈ ਨਾ ਗੱਲ? ਮੈਂ ਤਾਂ ਇਹਨਾਂ ਤੋਂ ਬਰਖਲਾਫ ਹਾਂ। ਮੈਂ ਜਿੰਨੇ ਵੀ ਤਿਰੰਗੇ ਵਾਲਿਆਂ ਨੂੰ ਦੇਖਦਾ ਨਾ ਖੜੇ ਹੋਏ ਨੇ ਰੋਡ ਦੇ ਉੱਪਰ, ਵੀ ਤਿਰੰਗੇ ਵਾਲੇ ਖੜੇ ਨੇ, ਤਿਰੰਗੇ ਵੇਚ ਰਹੇ ਨੇ। ਹੁਣ ਜਿੰਨੇ ਵੀ ਤਿਰੰਗੇ ਵੇਚ ਰਹੇ ਨੇ ਬੰਦੇ, ਇਹਨਾਂ ਤੋਂ ਤਿਰੰਗੇ ਦਾ ਮੁੱਲ 20-20 ਰੁਪਏ ਪਾਇਆ ਜਾ ਰਿਹਾ। ਤਿਰੰਗੇ ਦਾ ਮੁੱਲ 20 ਰੁਪਏ ਹੈ, ਤਿਰੰਗੇ ਦਾ ਮੁੱਲ 20 ਰੁਪਏ ਹੈ। 20 ਰੁਪਏ ਤਾਂ ਨਹੀਂ ਹੈਗਾ ਤਿਰੰਗੇ ਦਾ ਮੁੱਲ, ਨਾ 50 ਰੁਪਏ ਹੈ। ਜੇ ਅਗਰ 1000 ਰੁਪਏ 'ਚ ਵੀ ਤਿਰੰਗਾ ਵੇਚਦੇ ਆ, ਤਿਰੰਗੇ ਦਾ ਮੁੱਲ 1000 ਰੁਪਏ ਵੀ ਨਹੀਂ ਹੈ। ਆਹ ਤਾਂ ਅਨਮੋਲ ਹੈ।
ਅਨਮੋਲ ਹੈ ਬਿਲਕੁਲ, ਪਰ ਇਹ ਜਿਹੜੇ ਲੋਕ ਹੈ ਨਾ, ਬੇਸ਼ੱਕ ਵੇਚ ਜ਼ਰੂਰ ਹੈ, ਪਰ ਲਾਗਤ ਹੀ ਲੈ ਰਹੇ ਆ।
ਆ ਸਾਰੇ ਤੁਹਾਨੂੰ
ਕਿ ਲਾਗਤ ਲੈਣਾ ਗਲਤ ਹੈ?
ਲਾਗਤ ਲੈਣਾ ਤਾਂ ਗਲਤ ਹੈ। ਹਿੰਦੁਸਤਾਨ ਦੇ ਅੰਦਰ ਜਿੰਨੇ ਵੀ ਕੰਮ ਕਰਦੇ ਨੇ, ਹਰ ਇੱਕ ਬੰਦਾ ਕੰਮ ਕਰਦਾ, ਹਰ ਇੱਕ ਦਬਕੇ ਦਾ ਕੰਮ ਕਰਦਾ ਬੰਦਾ, ਰੇਹੜੀ ਤੋਂ ਲੈ ਕੇ, ਰਿਕਸ਼ੇ ਤੋਂ ਲੈ ਕੇ, ਆਟੋ ਤੋਂ ਲੈ ਕੇ, ਝਾੜੂ ਵਾਲਾ, ਸਫਾਈ ਵਾਲਾ, ਹਰ ਇੱਕ ਬੰਦਾ ਕੰਮ ਕਰਦਾ ਹੈ। ਲੇਕਿਨ ਆਹ ਕੋਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਝੰਡਾ ਵੇਚ ਕੇ ਹੀ ਪੈਸੇ ਕਮਾਈ ਜਾਣ। ਫਿਰ ਤਾਂ ਜ਼ਮੀਰ ਵਿਕ ਗਿਆ ਬੰਦੇ ਦਾ। ਝੰਡਾ ਵਿਕਣਾ
ਅੱਛਾ, ਤੁਸੀਂ ਜਿਸ ਹਿਸਾਬ ਨਾਲ ਮੋਟਰਸਾਈਕਲ ਤੇ ਨਿਕਲੇ ਹੋ, ਪਹਿਲਾਂ ਉਧਰ ਵੀ ਤੁਸੀਂ ਗਏ, ਉਹਨਾਂ ਨੂੰ ਵੀ ਕਿਹਾ। ਅੱਛਾ, ਉਹਨਾਂ ਨਾਲ ਗੱਲ ਕਰ ਰਹੇ ਸੀ ਕਿ ਤਿਰੰਗਾ ਸਿੱਧਾ ਖੜਾ ਕਰਨਾ, ਇਹ ਕੀ ਸਮਝਾ ਰਹੇ ਸੀਗੇ ਤੁਸੀਂ?
ਸਿੱਧਾ ਖੜਾ ਕਰਨਾ ਆਹ ਤਾਂ ਤੁਸੀਂ ਆਪੇ ਦੇਖੋ ਵੀ ਤਿਰੰਗਾ ਕਿਤੇ ਲੰਬਾ ਲਿੱਟਾ ਨਜ਼ਰ ਆਇਆ? ਤਿਰੰਗਾ ਜਿਹਦੇ ਹੱਥ 'ਚ ਹੁੰਦਾ ਸਿੱਧਾ ਹੀ ਹੁੰਦਾ, ਜਿੱਥੇ ਲਹਿਰਾਇਆ ਜਾਂਦਾ ਸਿੱਧਾ ਹੀ ਲਹਿਰਾਇਆ ਜਾਂਦਾ। ਆਹ ਜਿਹੜੇ ਤਿਰੰਗੇ ਲੱਗੇ ਹੋਏ ਨਾ, ਤੁਹਾਨੂੰ ਆ 4 ਦਿਨ ਬਾਅਦ ਸਾਰੇ ਰੂੜੀਆਂ ਤੇ ਮਿਲਣਗੇ, ਲੋਕਾਂ ਦੇ ਘਰਾਂ 'ਚ ਮਿਲਣਗੇ। ਲੋਕ ਇਹਨਾਂ ਨਾਲ ਸਾਈਕਲ ਸਾਫ਼ ਕਰਦੇ ਨੇ, ਸਾਈਕਲ ਮੋਟਰਸਾਈਕਲ ਸਾਫ਼ ਕਰਦੇ ਨੇ। ਆਹ ਤਾਂ ਉਹੀ ਬੰਦਾ ਤਿਰੰਗਾ ਉਠਾਏਗਾ ਜਿਹੜੇ ਬੰਦੇ ਨੂੰ ਇਹਦਾ ਮਤਲਬ ਪਤਾ ਹੈ। ਆ ਜਿੰਨੇ ਵੀ ਨੇਤਾ ਲੋਕ ਬਣੇ ਹੋਏ ਹੈ, ਠੀਕ ਹੈ, ਇਹਦਾ ਮਤਲਬ ਨਹੀਂ ਬਣਦਾ ਯਾਰ ਵੀ ਇਹਨਾਂ ਨੂੰ ਰੋਕਿਆ ਜਾਵੇ।
ਤੁਸੀਂ ਖੁਦ ਫੌਜ ਚੋਂ ਵਾਪਸ ਆਏ ਹੋ, ਕੀ ਰੈਂਕ ਤੇ ਰਹੇ ਹੋ ਤੁਸੀਂ?
ਮੈਂ ਤਾਂ ਹੌਲਦਾਰ ਪੈਨਸ਼ਨ ਹੈ।
ਅੱਛਾ, ਦੇਖਿਆ ਬਾਰਡਰ ਤੇ ਰਹੇ ਕਦੀ ਤੁਸੀਂ?
ਹਾਂ, ਇੱਥੇ ਰਿਹਾ ਬਾਰਾਮੂਲਾ।
ਕਿਹੜੇ ਵਾਲੇ ਬਾਰਡਰ ਤੇ ਰਹੇ ਹੋ? ਬਾਰਾਮੂਲਾ ਰਹੇ ਹੋ।
ਹਾਂ,
ਸਭ ਤੋਂ ਕਹੀਏ ਤਾਂ ਡੇਂਜਰਸ ਪਲੇਸ ਹੈ ਨਾ ਬਾਰਾਮੂਲਾ, ਪਾਕਿਸਤਾਨ ਨਾਲ ਸਾਡੀ ਜੰਗ ਤਿਆਰ ਹੀ ਰਹਿੰਦੀ ਹੈ।
ਬਾਰਾਮੂਲਾ ਵੀ ਹੈਗਾ, ਛੱਤੀਸਗੜ੍ਹ ਵੀ ਹੈਗਾ ਸਭ ਤੋਂ ਡੇਂਜਰ ਪਲੇਸ।
ਬਿਲਕੁਲ। ਅੱਛਾ, ਆਜ਼ਾਦੀ ਦਾ ਮੁੱਲ ਕਿੱਦਾਂ ਤੁਸੀਂ ਸਮਝਦੇ ਹੋ ਕਿ ਇਹ ਜਿਹੜੀਆਂ ਸ਼ਹਾਦਤਾਂ ਸਾਡੇ ਸ਼ਹੀਦਾਂ ਨੇ ਦਿੱਤੀਆਂ, ਕੋਈ ਮੁੱਲ ਉਤਾਰਿਆ ਜਾ ਸਕਦਾ ਇਹਨਾਂ ਦਾ?
ਨਹੀਂ ਤਾਰਿਆ ਜਾ ਸਕਦਾ,
ਨਹੀਂ ਉਤਾਰਿਆ ਜਾ।
ਨਹੀਂ ਤਾਰਿਆ ਜਾ ਸਕਦਾ। ਇੱਕ ਯਾਰ ਬਸ ਮੈਂ ਇਮੋਸ਼ਨਲ ਹੋ ਜਾਵਾਂਗਾ। ਅਗਰ ਕੋਈ ਫੌਜੀ ਮਰਦਾ ਹੈ, ਉਹਦੇ ਪਰਿਵਾਰ ਨੂੰ ਪੈਸਾ ਦੇ ਦਿੰਦੀ ਹੈ ਗੌਰਮੈਂਟ ਵੀ ਇਹਨੂੰ ਪੈਸਾ ਦੇ ਦਿਓ ਯਾਰ। ਪੈਸਾ ਦੇ ਕੇ ਵੀ ਉਹਦਾ ਮੁੱਲ ਨਹੀਂ ਤਾਰਿਆ ਜਾ ਸਕਦਾ। ਪੈਸਾ ਉਹਦੇ ਕਿਸੇ ਕੰਮ ਦਾ ਨਹੀਂ ਹੈਗਾ। ਅੱਜ ਕੱਲ੍ਹ ਦੇ ਟਾਈਮ 'ਚ ਅੱਜ ਤਾਂ ਜਿਉਂਦੇ ਆਦਮੀ ਦੀ ਵੈਲਿਊ ਨਹੀਂ ਹੈਗੀ, ਮਰਨ ਤੋਂ ਬਾਅਦ ਉਹਦੇ ਪਰਿਵਾਰ ਨੂੰ ਕਿੱਥੇ ਪੁੱਛਦੇ ਨੇ? ਦੇਖਿਆ ਕਿਤੇ ਪੁੱਛਦੇ?
ਅੱਜ ਤੁਸੀਂ ਤਿਰੰਗੇ ਨੂੰ ਦੇਖਦੇ ਹੋ, ਜਦੋਂ ਬਾਰਡਰ ਤੇ ਦੇਖਦੇ ਸੀ ਲਹਿਰਾਂਦੇ, ਉਦੋਂ ਉਤਸ਼ਾਹ ਕੀ ਸੀਗਾ ਔਰ ਅੱਜ ਕਿੱਦਾਂ ਦਾ ਉਤਸ਼ਾਹ, ਅਗਰ ਅੱਜ ਦੀ ਗੱਲ ਕਰਾਂ, ਰਿਟਾਇਰ ਹੋਏ ਹੋ ਤੁਸੀਂ?
ਯਾਰ, ਅੱਜ ਦਾ ਉਤਸ਼ਾਹ ਤਾਂ ਆ ਗਿਆ ਨਾ ਵੀ ਜਿਹਨੇ ਤਿਰੰਗਾ ਵੇਚਣੇ ਸਾਰਿਆਂ ਦੇ ਡਾਂਗ ਬਾਹਰ, ਡਾਂਗ ਬਾਹਰ ਹੋਏ ਨਾ। ਆਹ ਕੌਣ ਹੁੰਦੇ ਤਿਰੰਗੇ ਦਾ ਮੁੱਲ ਪਾਉਣ ਵਾਲੇ ਯਾਰ?
ਤਿਰੰਗੇ ਦਾ ਤਾਂ ਮੁੱਲ ਨਹੀਂ ਹੈ ਤਾਂ ਕੋਈ ਸ਼ੱਕ ਨਹੀਂ।
ਆਹ ਤਿਰੰਗੇ ਦਾ ਮੁੱਲ ਪਾਉਣ ਵਾਲੇ ਕੌਣ ਹੈ? ਹਿੰਦੁਸਤਾਨ ਦੀ ਲੱਖਾਂ ਜਨਤਾ ਦੇਖ ਰਹੀ ਹੈ, ਚੱਲ ਰਹੀ ਹੈ, ਘੁੰਮ ਰਹੀ ਹੈ, ਫਿਰ ਰਹੀ ਹੈ। ਇੱਕ ਦਾ ਵੀ ਜ਼ਮੀਰ ਆ ਨਹੀਂ ਕਹਿੰਦਾ ਵੀ ਅਸੀਂ ਯਾਰ ਇਹਨੂੰ ਤਿਰੰਗੇ ਨੂੰ ਸਿੱਧਾ ਕਰਨ ਵਾਸਤੇ ਕਹਿ ਦਈਏ। ਆਹ ਦੇਖ ਲਓ, ਟੋਪੀਆਂ ਬਣਾ ਬਣਾ ਪਾਈਆਂ ਹੋਈਆਂ ਤਿਰੰਗੇ ਦੀਆਂ। ਇਹ ਗਲਤ ਹੈ ਬਹੁਤ, ਆਹ ਨਹੀਂ ਹੋਣਾ ਚਾਹੀਦਾ। ਸਾਡੇ ਦੇਸ਼ ਦੀ ਪੁਲਿਸ, IPS ਸਾਹਿਬ ਨੂੰ, ਜਿੰਨੇ ਵੀ IPS ਅਧਿਕਾਰੀ ਹੈ, ਮੇਰੀ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਹੈ, ਜਿੰਨੇ ਵੀ CP ਸਾਹਿਬ ਵਗੈਰਾ ਆਪਣੇ ਇੱਧਰ ਦੇ ਹੋਗੇ ਜਾਂ ਪੰਜਾਬ 'ਚ ਕਿਸੇ ਵੀ ਸਟੇਟ ਦੇ ਹੋਗੇ, ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਤੇ ਲਗਾਮ ਕਸੀ ਜਾਏ, ਤਿਰੰਗਾ ਵਿਕਣਾ ਬੰਦ ਹੋ।
ਤਿਰੰਗਾ ਕਿੱਥੋਂ ਲਿੱਤਾ ਜਾਣਾ ਚਾਹੀਦਾ? ਅਗਰ ਵਿਕੇਗਾ ਨਹੀਂ ਤੇ ਲੋਕ ਲੈਣਗੇ ਕਿੱਦਾਂ?
ਲੋੜ ਹੀ ਨਹੀਂ ਹੈਗੀ ਯਾਰ।
ਅੱਛਾ, ਜ਼ਰੂਰਤ ਨਹੀਂ ਹੈ।
ਤਿਰੰਗਾ ਤਾਂ ਸਿਰਫ ਸੰਸਦ ਤੇ ਲਹਿਰਾਇਆ ਜਾ ਸਕਦਾ ਹੈ ਜਾਂ ਕਿਸੇ ਵੀ ਹਿੰਦੁਸਤਾਨ ਦੀ ਜਿਹੜੀ ਜਾਨੀ ਮਾਨੀ ਕੋਈ ਵੀ ਗੌਰਮੈਂਟ ਪਲੇਸ ਹੈ, ਰਾਸ਼ਟਰਪਤੀ ਭਵਨ ਹੈ, ਕਿਸੇ CM ਸਾਹਿਬ ਦਾ ਜਾਂ PM, prime minister, ਪ੍ਰਧਾਨ ਮੰਤਰੀ ਸਾਹਿਬ ਦਾ ਨਿਵਾਸ ਹੈ, ਉਹਦੇ ਤੇ ਤਿਰੰਗਾ ਵਗੈਰਾ ਲਹਿਰਾਉਣ ਦੀ ਅਨੁਮਤੀ ਹੈ, ਅਦਰਵਾਈਜ਼ ਤਿਰੰਗਾ ਲਹਿਰਾਉਣ ਦੀ ਅਨੁਮਤੀ ਨਹੀਂ ਹੈਗੀ।
ਝੰਡੇ ਦਾ ਸਨਮਾਨ ਦੇਖਦੇ ਹੋਏ ਇੱਕ ਰਿਟਾਇਰਡ ਫੌਜੀ ਨੂੰ ਇੰਨਾ ਜ਼ਿਆਦਾ ਗੁੱਸਾ ਆ ਗਿਆ ਕਿ ਉਹਨਾਂ ਨੇ ਝੰਡਾ ਵੇਚਣ ਵਾਲਿਆਂ ਨੂੰ ਜਿਹੜੇ ਹੈ ਇਹਦਾ ਸਨਮਾਨ ਕਰਨ ਦੀ ਹਦਾਇਤ ਦੇ ਦਿੱਤੀ ਹੈ। ਹਦਾਇਤ ਦਿੱਤੀ ਹੈ ਕਿ ਕੋਈ ਵੀ ਤਿਰੰਗਾ ਝੰਡਾ ਨੀਚੇ ਲੇਟਿਆ ਹੋਇਆ ਨਹੀਂ ਦਿਖਣਾ ਚਾਹੀਦਾ, ਕੋਈ ਵੀ ਤਿਰੰਗਾ ਨੀਚੇ ਦੀ ਤਰਫ ਨਹੀਂ ਹੋਣਾ ਚਾਹੀਦਾ, ਬਲਕਿ ਅਗਰ ਤੁਸੀਂ ਵੇਚਣਾ ਹੈ ਤਾਂ ਲਹਿਰਾਂਦਾ ਹੋਇਆ ਦਿਖਾਈ ਦੇਣਾ ਚਾਹੀਦਾ ਹੈ। ਬਲਕਿ ਇਹ ਵੀ ਹਦਾਇਤ ਕੀਤੀ ਹੈ ਕਿ ਇਹ ਤਿਰੰਗਾ ਝੰਡਾ ਵਿਕਣਾ ਹੀ ਨਹੀਂ ਚਾਹੀਦਾ, ਕਿਉਂਕਿ ਇਹਦਾ ਕੋਈ ਵੀ ਮੁੱਲ ਨਹੀਂ ਹੈ ਔਰ ਇਹਦਾ ਸਨਮਾਨ ਉਦੋਂ ਹੀ ਹੋ ਸਕਦਾ ਹੈ ਜਦੋਂ ਇਹਨੂੰ ਪੂਰੀ ਇੱਜ਼ਤ ਅਤੇ ਸਨਮਾਨ ਦੇ ਨਾਲ ਇਸ ਤਿਰੰਗੇ ਨੂੰ ਰੱਖਿਆ ਜਾਵੇ ਔਰ ਬਲਕਿ ਇਹਦੀ ਸ਼ਾਨ ਦੇ ਵਿੱਚ, ਤਿਰੰਗੇ ਦੀ ਸ਼ਾਨ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਗੁਸਤਾਖੀ ਨਾ ਹੋਵੇ। ਤਸਵੀਰਾਂ ਤੁਸੀਂ ਦੇਖੋ ਕਿ ਇਹਨਾਂ ਵੱਲੋਂ ਫੌਜੀ ਵੀਰ ਨੂੰ ਕਿਹਾ ਗਿਆ ਕਿ ਝੰਡੇ ਦੀ ਕਿਤੇ ਵੀ ਬੇਕਦਰੀ ਨਹੀਂ ਕਰਨੀ, ਕੋਈ ਵੀ ਝੰਡਾ ਜਿਹੜਾ ਜ਼ਮੀਨ ਤੇ ਲਿਟਿਆ ਹੋਇਆ ਨਹੀਂ ਪਿਆ ਹੋਣਾ ਚਾਹੀਦਾ, ਤਿਰੰਗਾ ਝੰਡਾ ਲਹਿਰਾਂਦਾ ਹੋਇਆ ਹੀ ਦਿਖਣਾ ਚਾਹੀਦਾ ਹੈ ਔਰ ਸਨਮਾਨ ਕਰਨਾ ਚਾਹੀਦਾ, ਇਹਦੀ ਬੇਕਦਰੀ ਬਿਲਕੁਲ ਨਹੀਂ ਹੋਣੀ ਚਾਹੀਦੀ। ਵੀਰਾ ਜੀ, ਇਹ ਕਹਿੰਦੇ ਵੀ ਤਿਰੰਗਾ ਵੇਚੋ, ਜ਼ਰੂਰ ਵੇਚੋ, ਲੇਕਿਨ ਸਨਮਾਨ ਦੇ ਨਾਲ, ਇੱਜ਼ਤ ਦੇ ਨਾਲ,
ਸਨਮਾਨ ਦੇ ਨਾਲ, ਸਨਮਾਨ ਨਾਲ ਵੇਚੋ, ਬੇਅਦਬੀ ਨਾ ਕਰੋ। ਇਹ ਬੇਅਦਬੀ ਨਾ ਕਰੋ ਇਹਨੂੰ, ਸਨਮਾਨ ਨਾਲ।
ਬੇਅਦਬੀ ਨਾ ਕਰੋ,
ਸਾਡਾ ਰਾਸ਼ਟਰੀ ਤਿਰੰਗਾ ਹੈ, ਇਹਦਾ ਸਨਮਾਨ ਕਰੋ।
ਰਾਸ਼ਟਰੀ ਤਿਰੰਗਾ, ਕਿਉਂਕਿ ਇਹ ਚੀਜ਼ ਇੱਕ ਫੌਜੀ ਹੀ ਸਮਝ ਸਕਦਾ ਹੈ ਕਿ ਆਪਾਂ ਬੈਠੇ ਹਾਂ ਔਰ ਪੈਰ ਲਗਾ ਰਹੇ ਹਾਂ ਝੰਡੇ ਨੂੰ।
ਨਹੀਂ, ਫੌਜੀ ਨਹੀਂ, ਆਪਣਾ ਸਾਰਾ ਹਿੰਦੁਸਤਾਨ ਸਮਝ ਸਕਦਾ ਸਰ। ਹਿੰਦੁਸਤਾਨ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਅਸੀਂ ਝੰਡਾ ਕਿਹੜੀ ਜਗ੍ਹਾ ਤੇ ਲਾਉਣਾ, ਉਹ ਲੈ ਕੇ ਸੱਟ ਦਿੰਦੇ ਆ। ਪਹਿਲਾਂ ਤਾਂ ਆਪਾਂ ਹੀ ਬੇਵਕੂਫ ਹਾਂ ਜਿਹੜੇ ਝੰਡੇ ਲੈ ਕੇ ਵੇਚਦੇ ਆ। ਜੇ ਆਪਾਂ ਸਮਝਾ ਨਹੀਂ ਸਕਦੇ ਤੇ ਆਪਾਂ ਬੇਅਦਬੀ ਕਿਉਂ ਕਰਨ ਲਈ ਲੈ ਸਕਦੇ ਹਾਂ?
ਪਹਿਲਾਂ ਤਾਂ ਇਹ ਜ਼ਰੂਰੀ ਹੈ। ਇਹ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹਾ ਪ੍ਰੋਗਰਾਮ ਹੋਣਾ ਹੀ ਨਹੀਂ ਚਾਹੀਦਾ।
ਬਿਲਕੁਲ, ਇਹਨਾਂ ਦੀ ਮੰਗ ਯਾਨੀ ਕਿ ਬਿਲਕੁਲ ਜਾਇਜ਼ ਹੈ ਕਿ ਤਿਰੰਗਾ ਝੰਡਾ ਤਾਂ ਵਿਕਣਾ ਹੀ ਨਹੀਂ ਚਾਹੀਦਾ।
ਨਹੀਂ ਚਾਹੀਦਾ, ਉਹ ਗੱਲ ਸਹੀ ਹੈ ਜੀ। ਝੰਡਾ ਵਿਕਣਾ ਨਹੀਂ ਚਾਹੀਦਾ, ਉਹ ਵਿਕੇ ਤਾਂ ਪੂਰੇ ਇੱਜ਼ਤ ਸਨਮਾਨ ਨਾਲ ਵਿਕੇ।
ਔਰ ਅਗਰ ਆਜ਼ਾਦੀ ਤੁਸੀਂ ਸੈਲੀਬ੍ਰੇਟ ਕਰ ਲਈ, ਝੰਡਾ ਆਪਣੇ ਘਰੇ ਜਾਂ ਕਿਤੇ ਲਗਾਇਆ ਤਾਂ ਉਹਦਾ ਸਨਮਾਨ
ਕਿੱਥੇ ਲੱਗਾ ਸਨਮਾਨ ਹੋਣਾ ਚਾਹੀਦਾ। ਜੇ ਤੁਸੀਂ ਆਪਣੇ ਘਰੇ ਝੰਡਾ ਲਾਉਂਦੇ, ਝੰਡਾ ਥੱਲੇ ਕੇ ਝੰਡਾ ਘਰ ਦੇ ਚੱਕਦੇ ਤਾਂ ਹੈ ਨਹੀਂ ਗੇ।
ਯਾਰ, ਮੇਰੀ ਇੱਕ ਵੀ ਗਲਤ ਕਮੈਂਟ ਗਲਤ ਆ ਜਾਏ ਨਾ, ਤੂੰ ਮੈਨੂੰ ਜਿੱਥੇ ਮਰਜ਼ੀ ਖੜਾ ਕਰ ਲਈ ਇੱਕ ਵੀ ਗੱਲ ਦੇ, ਲੇਕਿਨ ਮੇਰੀ ਗੱਲ ਜਿਹੜੀ ਹੈ ਇੱਕ ਪੜ੍ਹਿਆ ਲਿਖਿਆ ਬੰਦਾ ਸੁਣੇ ਧਿਆਨ ਨਾਲ।
ਕਿਉਂਕਿ ਵੀਰ ਖੁਦ ਰਿਟਾਇਰਡ ਫੌਜੀ ਨੇ ਕਿ ਤਿਰੰਗਾ ਵੇਚਿਆ ਜ਼ਰੂਰ ਜਾਵੇ, ਲੇਕਿਨ ਸਨਮਾਨ ਦੇ ਨਾਲ ਵੇਚਿਆ ਜਾਵੇ। ਜਿੱਦਾਂ ਇਹ ਨੀਚੇ ਬੈਠੇ ਨੇ ਔਰ ਇਹਨਾਂ ਦੇ ਪੈਰਾਂ ਦੇ ਵਿੱਚ ਤਿਰੰਗਾ ਆਂਦਾ, ਤੁਸੀਂ ਦੇਖੋ ਜਿੱਦਾਂ ਇਹ ਬੈਠੇ ਹੋਏ ਸੀਗੇ, ਇਹਨਾਂ ਦੇ ਪੈਰਾਂ ਦੇ ਵਿੱਚ ਤਿਰੰਗਾ ਲੱਗ ਰਿਹਾ, ਇਹ ਪੈਰਾਂ ਦੇ ਵਿੱਚ ਤਿਰੰਗਾ ਲੱਗ ਰਿਹਾ। ਇਹਨਾਂ ਨੇ ਇਸ ਚੀਜ਼ ਦਾ ਇਤਰਾਜ਼ ਜਤਾਇਆ ਕਿ ਤੁਹਾਡੇ ਪੈਰ ਜਿਹੜੇ ਨੇ ਉਹ ਤਿਰੰਗੇ ਨੂੰ ਨਹੀਂ ਲੱਗਣੇ ਚਾਹੀਦੇ, ਤਿਰੰਗਾ ਇਸ ਤਰ੍ਹਾਂ ਮੋਢਿਆਂ ਦੇ ਉੱਤੇ ਲਹਿਰਾਂਦਾ ਹੋਇਆ ਨਜ਼ਰ ਆਣਾ ਚਾਹੀਦਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜੋ ਵੀਰਾ ਜੀ ਨੇ ਮੰਗ ਕੀਤੀ ਹੈ, ਰਿਟਾਇਰਡ ਫੌਜੀ ਨੇ ਮੰਗ ਕੀਤੀ ਹੈ ਕਿ ਜਾਂ ਤਾਂ ਤਿਰੰਗਾ ਵਿਕਣਾ ਹੀ ਨਹੀਂ ਚਾਹੀਦਾ ਜਾਂ ਫਿਰ ਵਿਕਣ ਤੋਂ ਬਾਅਦ ਵੀ ਇਹਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ ਕਿ ਲਹਿਰਾਉਣ ਤੋਂ ਬਾਅਦ ਇਸ ਤਿਰੰਗੇ ਦਾ ਸਨਮਾਨ ਕੀਤਾ ਜਾਂਦਾ ਹੈ ਜਾਂ ਫਿਰ ਉਸਨੂੰ ਰੁਲਣ ਲਈ ਛੱਡ ਦਿੱਤਾ ਜਾਂਦਾ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.